ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ 'ਚ। ਵੇਖੋ ਅੱਗੋਂ ਵੀਡੀਓ, ਤੁਹਾਨੂੰ ਦਿਖਾਉਂਦੇ ਆ ਸਾਰਾ ਹਾਲ ਚਾਲ ਮੇਲੇ ਦਾ। ਬਣੇ ਰਹੋ ਵੀਡੀਓ ਨਾਲ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹੜੇ ਮੇਰੇ ਵੀਰ ਨਵੇਂ ਆਏ, ਜਿਨ੍ਹਾਂ ਨੇ ਕੀਤਾ ਉਹਨਾਂ ਦਾ ਦਿਲ ਤੋਂ ਧੰਨਵਾਦ। ਦੇਖੋ ਅੱਗੇ ਵੀਡੀਓ ਦਿਖਾਉਂਦੇ ਤੁਹਾਨੂੰ ਟੀ ਟੀ ਪਚਵੰਜਾ ਹਾਲੈਂਡ ਦਿਖਾਉਂਦੇ ਤੁਹਾਨੂੰ, ਜੋ ਕਿ ਵਿਰਲੇ ਮਾਡਲ ਆਏ ਸੀ। ਹਾਲੈਂਡ ਦਾ ਸਿਰਾ tractor ਆ, ਦਿਖਾਉਂਦੇ ਤੁਹਾਨੂੰ। ਦੇਖੋ ਡਾਰਾਂ ਹੀ ਵੱਜੀਆਂ ਪਈਆਂ ਕਿ ਨਹੀਂ।
ਲਓ ਮਿੱਤਰੋ, ਇੱਧਰ ਸਾਡਾ ਬੱਲੂ ਵੀ ਟੱਕਰ ਗਿਆ ਜੀ। ਉਹ ਟਰਾਲੀ ਲਾ ਕੇ ਜੇਡੀ ਵਾਲੀ ਬੈਠਾ ਆ। ਆਏ ਧੱਕਾ ਬੱਲੂ ਜੀ ਧੱਕਾ। ਘੈਂਟ ਘੈਂਟ ਯਾਰ ਆਪਣਾ।
ਬੰਪਰ ਨਾਲ ਲਾਓ ਟਰਾਲੀ। ਜਾਵਾਂ ਉੱਥੇ ਮਾੜਾ।
ਇਹ ਅੱਠ ਸੌ ਪਚਵੰਜਾ ਟੈਂ ਟੈਂ ਟੈਂ।
ਓਏ ਇੱਧਰ ਦੀ ਲੈ ਆ। ਓਏ ਆ ਗਿਆ।
ਇੱਥੋਂ ਕਿਹੜਾ ਘੁੰਮ ਜਾਣੀ, ਸਾਰਿਆਂ ਨੇ ਆਤੀ ਕਰਾਈ ਜਾਂਦੀ ਉਧਰ ਹਾਲੈਂਡ। ਉਹ ਦਿਖਾਵਾਂਗੇ ਕੋਈ ਨਵਾਂ।
ਹੁਣ ਤੇ ਗਾਂ ਕਰੀ ਜਾਂਦਾ। ਇਹਨੇ ਕਿੱਥੇ ਲਾਉਣੀ ਆ? ਇਹ
ਫੋਨ ਕੱਟ ਲਾ ਭਰਾਵਾ, ਉਹ ਨਾ ਨਾਲ ਕਿਸੇ ਰਗੜ ਕੇ ਲੈ ਆਏ। ਅੱਠ ਸੌ ਪਚਵੰਜਾ ਵਰਕਾ ਹਾਏ ਨੀ ਤੇਰਾ ਯਾਰ ਕੁੜੇ।
ਇਹ ਸੁੱਤਾ ਹੀ ਆਇਆ।
ਉਧਰ ਗੰਨਾ ਡਿੱਗਣ ਡਿਆ ਵਾ, ਇੱਧਰ ਏਦਾਂ ਕੁਤਰ ਕੁਤਰ ਕੇ ਆਈ ਆ। ਜਾਂ ਫਿਰ ਉਹਨੇ ਹੋਰ ਕੁਤਰੀ ਜਾਣਾ ਵਾ, ਉਹਨੇ ਹੋਰ ਕੁਤਰੀ ਜਾਣਾ, ਬਰੀਕ ਕਰ ਦੇਣਾ। ਲਓ ਮਿੱਤਰੋ, ਇੱਕਦਮ ਤੋਹਫਾ ਖਾਵਾਂ। ਟੀ ਟੀ ਪਚਵੰਜਾ ਵਾ, Holland T T ਪਚਵੰਜਾ super turbo super. Tyre ਇਹਨੂੰ ਹੈਗੇ ਸਤਾਰਾਂ ਨੌ ਅਠਾਈ ਦੇ। ਸਿਰਾ ਚੀਜ਼ ਹੀ ਹੈ tractor ਇਹ, ਵਿਰਲਾ ਵਿਰਲਾ ਹੀ ਹੈ tractor ਕੋਈ ਵੀ। ਟੀ ਟੀ ਪਚਵੰਜਾ ਬਹੁਤ ਤਗੜੀ ਚੀਜ਼ ਆ, ਬਲਾ ਤਗੜੀ ਹੈ। ਗਾਟਾ ਗੁੱਟਾ ਵੇਖੋ ਟਰਾਲੀ ਦਾ, ਰਿਡਕਸ਼ਨ ਵਾਲਾ ਕਰਕੇ। ਇੱਕ ਤੁਹਾਨੂੰ ਹੋਰ ਦਿਖਾ ਦਿੰਦੇ ਆ, ਸੁਪਰ ਜਲਵਾ, ਪੁਰਾਣਾ ਮਹਿੰਦਰਾ ਜਿਹੜਾ ਆਉਂਦਾ ਹੁੰਦਾ ਉਹ ਆ। ਵੇਖ ਲੈ, ਇਹ ਵੀ ਤੇ ਗੰਨਾ ਲੈ ਕੇ ਆਇਆ, ਇੰਨਾ ਗੰਨਾ ਲੈ ਕੇ ਆਇਆ ਲੱਦ ਕੇ ਟਰਾਲੀ। ਇੱਧਰ ਆ ਜਿਹੜਾ ਅੱਠ ਸੌ ਪਚਵੰਜਾ ਐਕਸ ਐਮ, ਜੇ ਤੋਂ ਲੋਕ ਪਹਿਲਾਂ ਡਰਦੇ ਹੁੰਦੇ ਸੀ ਯਾਰ ਇਹ ਗੇਅਰ ਨਹੀਂ, ਉਹ ਗੇਅਰ ਆਉਣ ਡਿਆ ਨਾ ਹੁਣ ਸਾਈਡ ਗੇਅਰ ਨੂੰ। ਪਹਿਲਾਂ ਇਹੋ ਗੇਅਰ ਤੋਂ ਡਰਦੇ ਹੁੰਦੇ ਸੀ, ਠੀਕ ਹੈ ਨਾ। ਆਹ ਚੈੱਕ ਕਰ ਲਓ ਗੰਨਾ ਕਿੰਨਾ ਪਾਇਆ ਇਹਨੇ, ਲੱਗਾ ਕਿ ਨਹੀਂ ਸਿਰਾ।
ਇੱਧਰ ਸੱਠ ਤੇ ਪ੍ਰੈਸ਼ਰ ਵਾਲੇ ਹਾਰਨ ਲਾਏ। ਜਿੰਨੇ ਮਿੱਤਰੋ ਗੰਨਾ ਲਿਆਉਣਾ ਉਹਨੇ ਇਹਦੇ ਤੇ ਵੀ ਲੈ ਆਉਣਾ ਵਾ। ਦੇਖ ਲਓ, ਆ ਵੀ ਤੇ ਆਇਆ ਹੀ ਇਹ। ਉਹ ਮੈਂ ਕਹਿਣਾ ਜਿੰਨੇ ਗੰਨਾ ਲਿਆਉਣਾ ਉਹਨੇ ਇਹਦੇ ਤੇ ਵੀ ਲੈ ਆਉਣਾ ਵਾ। ਲਿਆਉਣ ਵਾਲੀ ਗੱਲ ਛੱਡ ਦੋ ਵੀ ਜਿੰਨੇ ਲਿਆਉਣਾ ਲਿਆਉਣਾ। ਗੰਨਾ ਲੈ ਆਉਣਾ ਉਹਨਾਂ ਨੇ, ਗੰਨੇ ਤੋਂ ਨਹੀਂ ਕੋਈ ਕਸਰ। ਪੈਂਦੇ ਕਿ ਨਹੀਂ ਪਟਾਕੇ, ਆਵਾਜ਼ਾਂ ਆਉਂਦੀਆਂ ਕਿ ਨਹੀਂ? ਆਪਾਂ ਆਪਣੇ ਪੁੱਤ ਨੂੰ ਢੱਕਤਾ ਵਾ। ਅੱਠ ਸੌ ਪਚਵੰਜਾ, ਇਹ ਪਿੱਛੇ ਅੱਠ ਸੌ ਪਚਵੰਜਾ। ਚਲੋ ਮਿਲਦੇ ਆ ਤੁਹਾਨੂੰ ਗਾਂਹ, ਦਿਖਾਉਂਦੇ ਆ ਜਦੋਂ ਉੱਥੇ ਚਾੜਦੇ ਨਾ ਜ਼ੋਰ ਲੱਗਦੇ, ਉੱਥੇ ਦਿਖਾਉਂਦੇ ਤੁਹਾਨੂੰ ਹਿਸਾਬ ਕਿਤਾਬ। ਲੋ ਮਿੱਤਰੋ, ਇਹ ਤਜਿੰਦਰ ਹੋਣ ਵਾਲੇ ਸੱਠ ਆ, ਜਿਹੜੇ ਇੰਸਟਾਗ੍ਰਾਮ ਤੇ ਬਹੁਤ ਵਾਇਰਲ ਆ, ਤਜਿੰਦਰ ਚੀਮੇ ਹੋਣੀ। ਲਓ ਮਿੱਤਰੋ, ਆਪਾਂ ਵੀ ਰੈਡੀ ਸ਼ੈਡੀ ਹੋ ਗਏ, ਦਿਨ ਚੜ ਗਿਆ ਦੂਜਾ, ਦੂਜੇ ਦਾ ਟਾਈਮ ਹੋ ਗਿਆ, ਗਿਆਰਾਂ ਬਾਰਾਂ ਵੱਜ ਗਏ। ਉਧਰ ਜੱਟਾਂ ਨੇ ਤਰਪਾਲਾਂ ਲਾਈਆਂ ਨਜ਼ਾਰੇ ਨਾਲ। ਬਾਕੀ ਇੱਧਰ ਦੇਖੋ, ਆ ਵੀ ਆਇਆ ਮੁੰਡਾ ਨਾ, ਮੈਨੂੰ ਬਹੁਤ ਗੱਲਬਾਤ ਨਹੀਂ ਹੋ ਸਕੀ ਉਹਦੇ ਨਾਲ, ਉਹ ਇੱਧਰ ਉੱਧਰ ਨਿਕਲ ਗਿਆ ਕਿਤੇ। ਬੜਾ ਸੂਝਵਾਨ ਆ, ਕਹਿੰਦਾ ਭਾਜੀ ਵੀ ਆਹ tractor ਨੇ ਗੰਨਾ ਲਈ ਜਾਂਦਾ, ਤੇ ਕਹਿੰਦਾ ਭਾਜੀ ਮੈਂ ਕਿਉਂ ਕਰਜ਼ਾ ਚੱਕਾਂ, ਠੀਕ ਹੈ ਕਿ ਨਹੀਂ, ਵੀ ਮੈਂ ਕਿਉਂ ਕਰਜ਼ਾ ਚੱਕਾਂ, ਐਵੇਂ ਬਾਅਦ 'ਚ ਕਿਸ਼ਤਾਂ ਲਾਉਂਦਾ ਰਵਾਂ, ਕੰਮ ਮੈਨੂੰ ਦੇਣ ਡਿਆ ਸਾਰਾ ਕੁਝ ਵਧੀਆ। ਬਹੁਤ ਵਧੀਆ ਸੋਚ ਆ ਮੁੰਡੇ ਦੀ। ਯਾਰ ਇਦਾਂ ਹੀ ਕਰਨਾ ਚਾਹੀਦਾ, ਆਪਾਂ ਹੀ ਕਰ ਦਿੰਦੇ ਹਾਂ ਹੂੜ ਮਾਤਾ, ਆਪਾਂ ਨੂੰ ਸੋਚ ਕੇ ਚੱਲਣਾ ਚਾਹੀਦਾ। ਤੇ ਚਲੋ ਚੱਲਦੇ ਹਾਂ ਅੰਦਰ, ਲਾਉਂਦੇ ਰੱਸੇ ਰੁੱਸੇ ਜਾ ਕੇ ਤਲਾਉਂਦੇ, ਕੰਡਾ ਕੰਡਾ ਕਰਾਉਂਦੇ ਕਰਦੇ ਆ ਅੰਦਰ। ਇਹ ਲੱਗਣਾ ਆਪਾਂ ਨੂੰ ਘੰਟਾ ਇੱਕ ਲੱਗ ਜਾਣਾ ਅੰਦਰ, ਘੰਟਾ ਡੇਢ। ਦੇਖਦੇ ਆ ਹਿਸਾਬ ਕਿਤਾਬ। ਬਾਕੀ ਧੁੰਦ ਨੇ ਵੀ ਸਿਰਾ ਹੀ ਲਾਇਆ ਵਿਆ ਅੱਜ, ਜੈਸੀ ਕਰਾਈ ਪਈ ਹੈ। ਜਿੰਨਾ ਲਿਆਉਣਾ ਮੈਂ ਉਹੀ ਸੋਚਦਾ, ਜਿੰਨਾ ਲਿਆਉਣਾ ਇੱਥੇ ਵੀ ਲੈ ਆਉਣਾ, ਡੇਢ ਸੌ ਤੋਂ ਪਲੱਸ ਹੀ ਹੋਏਗਾ ਗੰਨਾ।
ਚਲੋ ਮਹਾਰਾਜ ਕਰੇ, ਚੱਲਦੇ ਆਂ ਅੰਦਰ, ਦੇਖਤੇ ਆਂ ਕੀ ਬਣਤਾ ਹੈ। ਲਓ ਮਿੱਤਰੋ, ਪੀਟੀਓ ਵਾਲੀ ਟਰਾਲੀ ਦਾ ਹੈਗਾ ਤੇ ਬਹੁਤ ਫਾਇਦਾ ਵਾ। ਉਹ ਥੱਲੇ ਤੇ ਪਤਾ ਨਹੀਂ ਕੀ ਕੀ ਜੁਗਾੜ ਲੱਗਾ ਥੱਲੇ ਆ, ਗੇਅਰ ਗੂਰ ਲੱਗਦਾ ਵਾ। ਵੇਖ, ਥੱਲੇ ਗੇਅਰ ਗੂਰ ਲਾ ਕੇ ਤੇ ਪਿੱਛੇ ਉਹ ਟਰੱਕ ਵਾਲਾ ਹੀ ਜੁਗਾੜ ਲੱਗਦਾ ਵਾ। ਗੇਅਰ ਗੂਰ ਲਾ ਕੇ ਇਹਨੂੰ ਫੇਰ ਆਹ ਨਾਲ ਗੇਅਰ ਲੱਗ ਜਾਂਦਾ, ਪੀਟੀਓ ਦੇ ਨਾਲ ਚੱਲਣ ਲੱਗ ਪੈਂਦੀ। ਇਹਦੇ ਚੱਕਰ ਚੁੱਕਰ ਸੈੱਟ ਕੀਤੇ ਹੁੰਦੇ ਆ ਪੂਰੇ, ਤਾਂ ਕਰਕੇ ਤਾਂ ਕੰਮ ਰੋਕ ਜਾਂਦਾ ਵਾ। ਬਾਕੀ ਆਹ ਸਥਿਤੀ ਚੱਲ ਰਹੀ ਹੈ। ਪੀਟੀਓ ਵਾਲੇ ਦਾ ਫਾਇਦਾ ਬਹੁਤ ਬਸ ਨਾਟੇ ਤੇ ਆਹ ਬਾਹਰਲੇ ਹੀ ਕੰਮ ਕਰਦੇ, ਨਟ ਮਜ਼ਬੂਤ ਰਹਿੰਦੇ ਫੇਰ ਹੀ ਚੱਲਦੇ, ਜੇ ਇਹ ਨਟ ਨਾ ਹੋਣ ਫੇਰ ਔਖਾ ਵਾ। ਬਾਕੀ ਚੱਲ ਰਿਹਾ ਅਰਜੁਨ। ਇੱਧਰ ਲੱਦ ਖਿੱਲਰ ਗਈ ਭਾਜੀ ਕੀ, ਪਿੱਛੇ ਹੀ ਚੜ ਗਿਆ ਗੰਨਾ ਸਾਰਾ, ਬਹੁਤ ਪੰਗਾ ਪੈ ਗਿਆ। ਬਹੁਤ ਕੜਿੱਚ ਕੰਮ ਹੋ ਗਿਆ, ਪਿੱਛੇ ਸਾਰੀ ਲੱਦ ਪਿੱਛੇ ਆ ਗਈ, ਖਿੱਲਰ ਗਿਆ ਕੰਮ, ਔਖਾ ਹੀ ਹੋ ਗਿਆ। tractor ਤੇ ਦੋ tractor ਪਾ ਕੇ ਖਿੱਚਣ ਡਏ ਆ, ਤਾਂ ਗੱਲ ਬਣ ਡਈ। ਐਦਾਂ ਵੀ ਹੋ ਜਾਂਦਾ ਜੀ। ਲਓ ਮਿੱਤਰੋ, ਕੰਮ ਬਹੁਤ ਰਿਸਕੀ ਏ, ਧੁੰਦ ਬਹੁਤ ਪੈ ਗਈ। ਆਪਾਂ ਵੀ ਟਰਾਲੀ ਆਪਣੀ ਮਗਰ ਬੋਲੀ ਕੰਮ ਹੋਇਆ ਪਿਆ ਵਾ। ਧੁੰਦ ਨੇ ਹੱਦੋਂ ਵੱਧ ਹੀ, ਧੁੰਦ ਨੇ ਕੰਮ ਰਿਸਕੀ ਕਰਤਾ, ਜ਼ਿਆਦਾ ਹੀ ਕੰਮ ਰਿਸਕੀ ਹੋ ਗਿਆ। ਦੇਖਦਾ ਹੀ ਕੱਖ ਨਹੀਂ, ਕਿੱਥੇ ਲੈ ਕੇ ਜਾਵਾਂਗੇ। ਜ਼ਿਮੀਦਾਰ ਲਈ ਸਾਰੀਆਂ ਹੀ ਮੁਸ਼ਕਲਾਂ ਵਾ। ਕੱਖ ਨਹੀਂ ਦੇਖਦਾ ਪਿਆ। ਦੇਖਦੇ ਆ ਤੇ ਖੜੀ ਖੁੜੀ ਕਰਕੇ ਪਿੰਡ ਨੂੰ ਨਿਕਲ ਜਾਂਦੇ ਆ। ਚਲੋ, ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਰੱਬ ਰਾਖਾ, ਮਿਲਦੇ ਆ ਅਗਲੀ ਵੀਡੀਓ, ਧਮਾਕੇਦਾਰ ਵੀਡੀਓ।